ਬੇੜਾ ਬਿਠਾਤਾ ਇਹਨਾਂ ਨੇ ਮੁਲਕ ਦਾ ਯਾਰ, ਲਾ ਲਾ ਕੇ ਆਹ ਨੇ ਨਕਲੀ ਆਹ ਨੇ। ਕੀ ਕਰੀ ਜਾਂਦਾ ਤੁਸੀਂ ਯਾਰ?
ਆ ਗਏ।
ਚੱਕ ਕੇ ਭੰਨ ਦੂੰ ਮੈਂ ਤੁਹਾਡੇ ਆ ਵੀ ਲਾ ਇਹਨਾਂ ਨੂੰ ਭੰਨਾ ਮੈਂ।
ਓਏ ਆ ਕੀ ਕਰੀ ਜਾਂਦਾ? ਕਿਉਂ ਲਾਵਾਂ? ਕੀ ਤੇਰਾ ਮਾੜਾ ਕਰਤਾ ਇਹਨਾਂ ਨੇ?
ਮਾੜਾ ਹੀ ਇਹ। ਤੁਸੀਂ ਕੀ ਕਿਹਾ, ਪੰਛੀਆਂ ਨੂੰ ਤੁਸੀਂ ਆਲਸੀ ਬਣਾਈ ਜਾਂਦੇ ਆ।
ਭੈਣ ਕਮਲਾ।
ਤੁਸੀਂ ਆ ਆ ਕੀ ਲੱਕੜ ਦੇ ਆ, ਲੱਕੜਾਂ ਵੱਢੀ ਲੱਕੜਾਂ ਲੱਕੜਾਂ ਵੱਢ ਵੱਢ ਕੇ ਤੁਸੀਂ ਮੈਂ ਚੁੱਲ੍ਹੇ ਚੜਾਊਂ ਇਹਨੂੰ।
ਇਹ ਨਾ ਭੰਨ ਦੀ ਲੱਤਾਂ ਭੰਨ ਤੂੰ ਤੇਰੇ ਉਰੇ ਫੜਾ ਇੱਧਰ। ਉਹ ਲੱਕੜਾਂ ਨਹੀਂ ਭਰਾਵਾ, ਉਰੇ ਕਰ ਇਹ।
ਹਾਂ, ਕੀ ਚੀਜ਼ ਆ?
ਤੈਨੂੰ ਪਤਾ ਕੀ ਚੀਜ਼ ਆ? ਕਿਉਂ ਭੰਨਿਆ ਤੂੰ?
ਨਹੀਂ ਭੰਨਣਾ ਹੀ ਆ ਸਾਰੇ,
ਇਹ ਤੂੰ ਇੱਕ ਪੰਛੀ ਦਾ ਘਰ ਬਰਬਾਦ ਕਰਤਾ ਤੂੰ।
ਘਰ ਬਰਬਾਦ ਕਰਤਾ।
ਆਈ ਤੇਰਾ ਟੁੱਟੂਗਾ ਘਰ ਆ।
ਅੱਛਾ, ਪੰਛੀ ਪਹਿਲਾਂ ਤੁਸੀਂ ਬਣਾ ਕੇ ਦਿੰਦੇ ਸੀ ਘਰ, ਤੁਹਾਡੇ ਬਣਾਏ ਆਲਣੇ ਚ ਰਹਿੰਦੇ ਸੀ, ਪੰਛੀ ਆਪ ਬਣਾ ਲੈਣਗੇ। ਤੂੰ ਕਿਉਂ ਲੈਣਾ ਆ?
ਬ- ਕਿੱਥੇ ਬਣਾ ਲੈਣਗੇ?
ਆ ਤੁਸੀਂ ਪਹਿਲੇ ਤੇ ਤੁਸੀਂ ਤੁਸੀਂ ਦਰਖਤ ਛੱਡੇ, ਤੁਸੀਂ ਤਾਂ ਦਰਖਤ ਵੱਢ ਵੱਢ ਕੇ ਆਲਣੇ ਬਣਾਤੇ।
ਥਾਂ ਛੱਡਿਆ ਤੂੰ ਉਹਨਾਂ ਵਾਸਤੇ? ਦਰਖਤ ਕਿਹੜਾ ਇਹ? ਪਪੂਲਰ ਦਾ ਬਣਾਇਆ ਇਹ।
ਜੇ ਕਾਹਦਾ ਮਰਜ਼ੀ ਬਣਾਇਆ, ਜੇ ਇਹ ਤੇ ਦਰਖਤ ਦਰਖਤ ਤੁਸੀਂ ਛੱਡੋਗੇ
ਉਹ ਫਾਰਮਿੰਗ ਹੁੰਦੀ ਆ ਉਹਦੀ ਭਰਾਵਾ, ਪਪੂਲਰ ਹੈ। ਲ- ਰ- ਦਰਖਤ ਦੋ ਤਰ੍ਹਾਂ ਦੇ ਆ, ਇੱਕ ਜਿਹੜੇ ਪੁਰਾਣੇ ਦਰਖਤ ਹੋ ਗਏ, ਇੱਕ ਜਿਹੜੇ ਆਪਣੇ ਕਮਰਸ਼ੀਅਲ ਆਉਂਦੇ ਆ।
ਓਏ
ਸਪੈਦਾ ਹੋ ਗਿਆ, ਪਪੂਲਰ ਹੋ ਗਿਆ, ਬਰਮਾ ਡੇਕ ਹੋ ਗਈ।
ਤੇ ਕਮਰਸ਼ੀਅਲ ਤੇ ਆਲਣਾ ਬਣਾ ਨਹੀਂ ਸਕਦੇ ਜਾਨਵਰ ਆਪ?
ਕੁਛ ਨਹੀਂ ਬਣਾਉਂਦੇ ਆ। ਮੈਨੂੰ ਕੀ ਲੋੜ ਆ ਇੰਨੇ ਨੇ ਉੱਚੇ ਬਿਜਲੀ ਵਾਲੇ ਖੰਭਿਆਂ ਤੇ?
ਆ ਆ ਆ ਜਿਹੜੇ ਤੂੰ ਲਾਈ ਬੈਠਾ ਆ ਗੱਡ ਗੱਡ ਕੇ ਤੁਸੀਂ ਵਪਾਰ ਬਣਾ ਰੱਖਿਆ ਹੋਊਗਾ ਇਹ। ਤੁਸੀਂ
ਵਪਾਰ ਕਾਹਦਾ ਇਹ? ਆਪਦੀ ਜੇਬ ਚ ਲਾਉਣਾ, ਮੈਂ ਕਿਹੜਾ ਪੈਸੇ ਲੈਣਾ, ਫੰਡ ਲੈਣਾ ਕਿਸੇ ਤੋਂ।
ਫੰਡ ਤੁਹਾਡੇ ਕੋਲੇ ਕਰਦੇ, ਤੁਸੀਂ ਕਰੋੜਾਂ ਰੁਪਏ ਇਕੱਠੇ ਕਰਦੇ, ਗੱਲਾਂ ਕਾਹਨੂੰ ਪਤਾ ਆ।
ਕਰੋੜਾਂ ਨਾ ਕਰਦੇ ਆ, ਕਰੋੜਾਂ ਹੁੰਦੇ
ਹੋਰ ਤੇਰੇ ਊਂ ਹੀ ਲੱਗ ਗਏ ਆਹ ਪਾਈਪਾਂ
ਲਾ ਬਿਨਾਂ ਦਰਖਤ ਤੋਂ ਹੀ ਲਾਇਆ ਇਹ।
ਤੇ ਆ ਆਲਣੇ ਤਾਂ ਲੱਕੜੀ ਵੱਡੀ ਐ, ਦਰਖਤ
ਤੇ ਵੱਡੀ ਆ ਯਾਰ, ਵੱਡੀ ਆ, ਲਾਏ ਆ ਇਹ ਤਾਂ ਪਪੂਲਰ ਦੇ ਬਣਾਏ ਆ।
ਆਲਸੀ ਨਹੀਂ ਬਣਾਉਂਦੇ ਜਾਨਵਰ ਨੇ, ਕਿੱਥੇ ਆਪ ਆਲਣਾ ਬਣਾਉਣਾ, ਕਿੱਥੇ ਤੁਸੀਂ ਬਣਾ ਕੇ ਦੇਈ ਜਾਂਦੇ ਆ।
ਹਾਂ, ਇਹ ਤੇਰੇ ਵਰਗੇ ਫੇਸਬੁੱਕ ਤੇ ਬਹੁਤ ਆਉਂਦੇ ਆ ਜਦੋਂ ਅਸੀਂ ਆਹ ਲਾਉਣੇ ਆ, ਬਈ ਆਲਸੀ ਬਣਾਤਾ, ਵਿਹਲੜ ਕਰਤੇ, ਉਹ ਕਰਤੇ।
ਤੇ ਸਹੀ ਗੱਲ ਐ ਫਿਰ,
ਤੇ ਮੈਂ ਕਿਹੜਾ ਧਰਨਾ ਲਾ ਲਿਆ ਇਹਨਾਂ ਦੇ ਜੇ ਬਈ ਇਹ ਬ- ਉਹ ਨੌਕਰੀ ਕਰਨ ਜਾਂਦੇ, ਮੈਂ ਨੌਕਰੀ ਨਹੀਂ ਕਰਨ ਦਾ, ਆਲਸੀ ਬਣਾਤੇ ਇਹ।
ਤੇ ਆਲਸੂ ਗਈ ਆ, ਕਿੱਥੇ ਉਹਨਾਂ ਨੇ ਆਪ ਬਣਾਉਣਾ ਸੀ ਇੱਕ ਇੱਕ ਚੀਜ਼ ਇਕੱਠੀ ਕਰਕੇ।
ਆਪ ਬਣਾਉਣਾ ਸੀਗਾ, ਥਾਂ ਕਿੱਥੇ ਛੱਡੀ ਆ ਪਤੰਦਰਾ? ਪਹਿਲਾਂ ਕਿੰਨੀਆਂ ਥਾਵਾਂ ਹੁੰਦੀਆਂ ਸੀਗੀਆਂ, ਟਿੱਬਿਆਂ 'ਚ ਖੋੜਾਂ ਹੁੰਦੀਆਂ ਸੀ, ਖੂਹ ਹੁੰਦੇ ਸੀ ਪੁਰਾਣੇ। ਹੁਣ ਤੂੰ ਮੱਛੀ ਮੋਟਰ ਪਾ ਕੇ ਪਰਾਂ ਹੁੰਨਾ। ਪੁਰਾਣੀਆਂ ਬਾਲਿਆਂ ਵਾਲੀਆਂ ਛੱਤਾਂ ਹੁੰਦੀਆਂ, ਹੁਣ ਤੇਰੇ ਵਰਗਾ ਸੀਮੈਂਟ ਵਾਲੀਆਂ ਚਾਦਰਾਂ ਪਾ ਕੇ ਪਰਾਂ ਹੋ ਜਾਂਦਾ। ਅੱਗੇ ਜਦੋਂ ਮਿਸਤਰੀ ਪੈੜ ਕੱਢਦਾ ਸੀ, ਉਹ ਮੋਹਰੇ ਛੱਡ ਦਿੰਦੇ, ਉਹ ਚਾਲ ਨੇ ਲਾ ਲੈਂਦੇ ਸੀਗੇ। ਕਿੱਥੇ ਛੱਡਿਆ? ਸਾਰੀ ਕੋਠੀ ਦਾ ਪਲਾਸਟਰ ਕਰਾ ਕੇ ਮਗਰ ਦੀ ਮਗਰ ਪੀਓਪੀ ਮਾਰ ਦੇਣਾ ਤੂੰ। ਇਹਦੇ ਨਾਲ ਆਲਸੀ ਕਿਵੇਂ? ਇਹ ਆਲਣਾ, ਇਹ ਇਹ ਆਲਣਾ, ਇਹ ਜਗ੍ਹਾ ਦਿੱਤੀ ਆਲਣਾ ਨਹੀਂ, ਇਹ ਪਲਾਟ ਕੱਟ ਕੇ ਦਿੱਤਾ ਉਹਨਾਂ ਨੂੰ ਬਈ ਇੱਥੇ ਤੁਸੀਂ ਆਪਦਾ ਇਹਦੇ ਇਹਦੇ ਚ ਆਲਣਾ ਬਣਾਉਣਗੇ।
ਹੂੰ ਹੂੰ
ਆਏ ਤੈਨੂੰ ਦਿਖਾ ਦਿੰਦਾ ਮੈਂ। ਤੁਹਾਡੇ ਵਰਗੇ ਬਹੁਤ ਬੇਸੁਰੇ ਸਾਨੂੰ ਟੱਕਰਦੇ ਆ। ਆ ਤੂੰ ਵੀ ਭੰਨ ਕੇ ਉਹ ਕਰਤਾ। ਇਹ ਚ ਤੋਤਿਆਂ ਨੇ ਆਉਣਾ ਸੀ, ਹੁਣ ਤੋਤਾ ਕੋਚਰ ਕਿਹੜੇ ਇਹਨਾਂ ਆਲਣਿਆਂ ਤੇ ਆਉਂਦੇ ਆ, ਇੱਥੇ ਆਉਂਦੇ ਆ ਦਰਖਤਾਂ ਤੇ।
ਤੇ ਤੋਤਾ ਆਪ ਪਾ ਨਹੀਂ ਸਕਦਾ, ਤੇ ਇੱਥੇ ਤੇਰੇ ਊਂ ਆਲਣੇ ਪਾਉਂਦੇ ਨਹੀਂ,
ਚਿੜੀ ਆ ਹੁਣ ਦੇਸੀ ਚਿੜੀ ਆ, ਕਿਤੇ ਦਰਖਤ ਤੇ ਆਲਣਾ ਪਾਇਆ ਦੇਖਿਆ ਉਹਨੇ?
ਤੇ ਐ ਐ ਤੇਰੇ ਇੰਨੇ ਦਰਖਤ ਐ, ਇਹਨਾਂ ਤੇ ਪਾਉਂਦੇ ਨਹੀਂ ਆਲਣਾ?
ਇਹਨਾਂ ਦੇ ਕਈ ਜਾਨਵਰ ਪਾਉਂਦੇ, ਕਈ ਨਹੀਂ ਪਾਉਂਦੇ। ਇਹ ਅੱਡੋ ਅੱਡ ਪ੍ਰਜਾਤੀਆਂ।
ਕਿਹੜੇ ਨਹੀਂ ਪਾਉਂਦੇ? ਕਿਹੜੇ ਨਹੀਂ ਪਾਉਂਦੇ?
ਚਿੜੀ ਨਹੀਂ ਪਾਉਂਦੀ, ਦੇਸੀ ਚਿੜੀ।
ਤੇ ਚਿੜੀ ਤੁਹਾਡੀ ਇਹਨਾਂ ਚ ਆ ਜਾਂਦੀ ਜਿਹੜੇ ਤੇਰੇ ਨਕਲੀ ਆ?
ਇਹਨਾਂ ਚ ਆਉਂਦੇ। ਅਸੀਂ ਕਟਿਆਰ ਦਾ ਬਣਾਇਆ, ਤੋਤਿਆਂ ਦਾ ਬਣਾਇਆ, ਚਿੜੀਆਂ ਦਾ ਬਣਾਇਆ, ਦੇਸੀਆਂ ਦਾ ਅਸੀਂ। ਹੋਰ ਅਸੀਂ ਕਿਉਂ ਇਹ ਤੇ ਸਰਚ ਕਰੀ ਆ, ਊਂ ਹੀ ਨਹੀਂ ਮਿੱਟੀ ਦੇ ਬਣਾ ਕੇ ਜਾਂ ਲੱਕੜ ਦੇ ਉਹ ਕਰੀ ਜਾਂਦੇ। ਚਿੜੀਆਂ ਦੇਸੀ ਅੱਗੇ ਕਿੰਨੀਆਂ ਆਉਂਦੀਆਂ ਨਿੱਕੇ ਹੁੰਦੇ ਤੇਰੇ ਟੋਕਰੇ ਲਾਲਾ ਫੜਦੇ ਸੀ ਨਾ।
ਹਾਂ,
ਠੀਕ ਹੈ, ਪਹਿਲਾਂ ਤਾਂ ਆਪਾਂ ਉਹਨਾਂ ਨੂੰ ਲਿਆ, ਉਹੀ ਜਾੜਾ ਅਸੀਂ ਲੋਡ ਕਰੀ ਜਾਂਦੇ ਆ, ਉਹ ਤੁਸੀਂ ਕਰ ਨਹੀਂ ਦਿੰਦੇ। ਦਰਖਤ ਲਾਵਾਂਗੇ, ਦਰਖਤ ਪੰਜ ਛੇ ਸਾਲਾਂ 'ਚ ਹੁੰਦਾ, ਤੂੰ ਚੱਲ ਦਰਖਤਾਂ ਤੇ ਹੀ ਕਰ ਲਾ। ਦਰਖਤ ਕਿੰਨੇ ਸਾਲਾਂ 'ਚ ਹੋ ਜਾਊਗਾ?
ਪੰਜ ਦਸ ਸਾਲ, ਵੀਹ ਸਾਲ।
ਤੇ ਲੋੜ ਇਹਨਾਂ ਨੂੰ ਅੱਜ ਆ, ਖਤਮ ਅੱਜ ਹੋਈ ਜਾਂਦੇ ਆ। ਮੈਂ ਤਾਂ ਆਹ ਵੇਲਾ ਦਰਖਤ ਵੀ ਲਾਏ ਆ, ਲੈ ਮੈਂ ਕੀ ਕਰ ਲੇਗਾ? ਆਲਣੇ ਵੀ ਲਈ ਨਾ, ਦਰਖਤ ਵੀ ਦੋਵੇਂ ਲਾ ਲਓ। ਚੱਲ ਦੋਵਾਂ 'ਚ ਇੱਕ ਤੂੰ ਦਰਖਤ ਹੀ ਲਾ ਲਾ। ਚੱਲ ਜਿਹੜੇ ਦਰਖਤਾਂ ਤੇ ਆਉਣਗੇ ਉਹ ਤਾਂ ਬਚਣਗੇ।
ਮੇਰੇ ਕੋਲ ਤਾਂ ਥਾਂ ਹੈ ਨਹੀਂ ਬਾਈ ਦਰਖਤ ਲਾਉਣ ਨੂੰ।
ਅੱਗੇ ਕੀ ਹੁੰਦੇ, ਪੁਰਾਣੇ ਦਰਵਾਜ਼ੇ ਕਿਲੇ ਨਹੀਂ ਹੁੰਦੇ ਸੀ?
ਹਾਂ,
ਖੋੜਾਂ ਹੁੰਦੀਆਂ ਸੀ, ਤੋਤੇ ਵਿੱਚ ਨਹੀਂ ਬਣਾਉਂਦੇ ਸੀ?
ਆ ਸਾਡੇ ਮੇਰੇ ਨਾਨਕਿਆਂ ਦਾ ਜੋ।
ਹਾਂ, ਜਿਹੜਾ ਵਣ ਹੁੰਦਾ ਸੀ ਪੁਰਾਣਾ, ਉਹ ਚ ਤੋਤਾ ਆ ਜਾਂਦੀ ਆ। ਹੁਣ ਵਿਚਾਰੇ ਜਿਹੜੇ ਹੁਣ ਵਾਲੇ ਦਰਖਤਾਂ ਚ ਆਉਂਦੇ ਹੀ ਨਹੀਂ ਗੇ ਇਹ। ਉਹੀ ਭਕਾਈ ਮਾਰੀ ਜਾਂਦਾ ਤੂੰ ਸਾਰੇ ਪੱਟ ਪੱਟ ਕੇ।
ਫਿਰ ਇਹਦਾ ਹੱਲ ਫਿਰ ਇਹਦਾ ਹੱਲ ਕੀ ਹੈ?
ਹੱਲ ਕੀ ਆਹੀ ਹੱਲ ਹੈ।
ਪੱਕਾ ਹੱਲ, ਪੱਕਾ ਹੱਲ।
ਹਾਂ, ਇਹ ਆਲਣਾ ਇਹ
ਨਹੀਂ, ਜੇ ਰਵਾਇਤੀ ਦਰ- ਦਰਖਤ ਵੱਧ ਲਾਏ ਜਾਣ ਫੇਰ ਹੱਲ ਹੈਗਾ?
ਰਵਾਇਤੀ ਦਰਖਤ ਲਾਏ ਜਾਣ, ਉਹਨਾਂ ਦੇ ਨਾਲ ਨਾਲ ਜਿੱਥੇ ਤੁਸੀਂ ਘਰ ਪਾਉਣਾ, ਬੁੜੀਆਂ ਤਾਂ ਹੁਣ ਹੁਣ ਕਹਿ ਦਿੰਦੀਆਂ ਵੀ ਗੰਦ ਮਾਰਦੇ ਬਿੱਠਾਂ ਤੇ।
ਹਾਂ, ਤੇ ਬਿੱਠਾਂ ਤੋਂ ਗੰਦ ਬਹੁਤ ਪੈਂਦਾ, ਸਾਫ਼ ਕਰਨਾ ਕਿਹੜਾ ਸੌਖਾ।
ਤੇ ਗੰਦ ਤੂੰ ਨਹੀਂ ਹੱਕਦਾ ਜਾ ਕੇ, ਤੂੰ ਨਹੀਂ ਗੰਦ ਮਾਰਦਾ? ਉਹਨਾਂ ਨੇ ਜਾਨਵਰਾਂ ਨੇ ਵਿਚਾਰਿਆਂ ਨੇ ਕਰਨਾ ਹੀ ਹੈ। ਕੀ ਗੰਦ ਮਾਰ ਦੇਣਗੇ, ਕਿੰਨਾ ਕਾ ਮਾਰ ਦੇਣਗੇ, ਪੜਾਕੇ ਚਲਾ ਚਲਾ ਤੇਰੇ ਵਰਗਾ ਪਟਾਸ਼ ਵਾਲਾ ਭਜਾ ਦਿੰਦਾ ਸਾਰੇ। ਆਹ ਦੇਖ ਲਾ ਲੈ, ਆਹ ਵੇ ਮੇਰੇ ਲਾਏ ਤੇ ਨਹੀਂ ਕਿੱਥੇ ਆਲਣਾ ਕੱਢਦੇ ਇਹਦੇ। ਵੇਖ ਇੱਧਰ ਆ ਵੇ ਆਲਣਿਆਂ 'ਚ ਵੇਖ ਆ ਬੈਠੇ ਆਹ ਦਿਖਾ ਉਹ ਕਬੂਤਰ, ਤੇ ਉਹ ਕਬੂਤਰ ਉੱਥੇ ਕਿੱਥੇ ਆਲਣਾ ਪਾਉਂਦਾ, ਸਾਰੀ ਕੰਧ ਪਲਾਸਟਰ ਹੈ।
ਨਹੀਂ, ਮੈਂ ਮੈਂ ਜੇ ਤੈਨੂੰ ਇੱਕ
ਅੱਗੇ ਕੀ ਹੁੰਦਾ ਸੀ, ਖੱਡਾਂ ਹੁੰਦੀਆਂ ਸੀਗੀਆਂ, ਬਾਲਿਆਂ ਦੇ ਵਿੱਚ ਹੁੰਦੀਆਂ ਸੀਗੀਆਂ, ਸਰ ਗਾਡਰਾਂ ਵਾਲਿਆਂ 'ਚ ਹੁੰਦੀ ਸਰ ਕਾਂਡੇ ਦੀ ਉਹ ਹੁੰਦੀ ਸੀਗੀ, ਆਪਣੇ ਛੱਤ ਹੁੰਦੀ ਸੀ, ਤੇ ਥਾਂ ਦਾ ਸਾਰਾ ਪਲਾਸਟਰ ਕਰਿਆ ਪਿਆ।
ਪਹਿਲਾਂ ਗਾਡਰਾਂ ਗਾਡਰਾਂ ਵਾਲੇ ਚ ਵੀ ਆ ਜਾਂਦੇ ਸੀ ਨਾ ਇਹ। ਹੁਣ ਤਾਂ ਲੈਟਰ ਲੱਗ ਗਿਆ, ਥਾਂ ਤਾਂ ਹੈ ਨਹੀਂ ਨਾ।
ਉਹ ਵੀ ਮੈਂ ਹੁਣ ਮੋਹਰੀਆਂ ਛੱਡੀਆਂ, ਉਹਨਾਂ 'ਚ ਵੀ ਲਾਉਣਗੇ
ਹੁਣ ਜਿਵੇਂ ਸ਼ਹਿਰਾਂ 'ਚ ਬਿਲਡਿੰਗਾਂ ਬਣੀਆਂ ਹੁੰਦੀਆਂ, ਉੱਤੇ ਉਹ ਕੱਚ ਦੀਆਂ ਐਡੀਆਂ ਐਡੀਆਂ ਲਾ ਆਉਂਦੇ ਆ ਨਾ, ਉਹ ਬਹਿ ਨਹੀਂ ਦਿੰਦੇ
ਯਾਰ ਸਾਰਾ ਕੁਝ। ਤੁਸੀਂ ਥਾਂ ਛੱਡਿਆ ਨਹੀਂ ਪਤੰਦਰੋ। ਇਹ ਆਲਣਾ ਨਹੀਂਗਾ, ਆਲਣਾ ਇੰਨ ਕੋਈ ਆਲਸ ਨਹੀਂ ਹੁੰਦਾ। ਉਹ ਵੇਖ ਹੁਣ ਮੈਂ ਲੱਕੜ ਦਾ ਇਹਨਾਂ ਨੂੰ ਥਾਂ ਬਣਾ ਕੇ ਦਿੱਤਾ, ਵਿੱਚ ਤੀਲਾਂ, ਮਿਹਨਤ ਤਾਂ ਇਹਨਾਂ ਨੇ ਕਰੀ ਆ, ਉੱਤੇ ਸਾਰਾ ਕੁਝ ਕਰਿਆ।
ਵਿੱਚ। ਹਾਂ, ਤੀਲਾਂ ਪਈਆਂ ਨਾ। ਹਾਂ, ਇੱਕ ਮਿੰਟ, ਇਹਦੇ 'ਚ ਵੀ ਆ।
ਆ ਵੇ ਹੁਣ ਇਹ ਚ ਅੱਡੋ ਅੱਡ ਇਹ ਚ ਇਹ ਚ ਚਿੜੀਆਂ ਆਉਂਦੇ ਆ।
ਹਾਂ ਹਨਾ, ਉਹ ਪਈਆਂ ਤੀਲਾਂ ਹਨਾ।
ਹੁਣ ਉਹ ਨਿੱਕਾ ਕੁੱਜਾ ਸੀ ਚਿੜੀ ਵਾਸਤੇ ਲਾਇਆ, ਉਹ ਚ ਦੇਸੀ ਚਿੜੀ ਆ।
ਅੱਛਾ,
ਤੁਹਾਡੇ ਵਰਗਾ ਲਾ ਕੇ ਚਾਰ ਪਾਮ ਤੇ ਮੁੜ ਕੇ ਰੁੱਖ ਪ੍ਰੇਮੀ ਜਾਂ ਮਨੀ ਪਲਾਟ ਲਾ ਕੇ ਹੋ ਜਾਂਦਾ। ਇੱਧਰ ਵੇ ਕੋਈ ਪਾਮ ਪੂੰ ਘਾਹ ਘੂ ਨਹੀਂ ਲਾਇਆ, ਸਾਰੇ ਦੇਸੀ ਦਰਖਤ ਲਾਇਆ। ਆਵੇ ਦੇਸੀ ਬੇਰੀ, ਦੇਸੀ ਬੇਰੀਆਂ ਕਿੱਥੇ ਛੱਡੀਆਂ? ਇਹਨਾਂ ਦਾ ਭੋਜਨ ਵੀ ਖੋਲਿਆ, ਇਹਨਾਂ ਦੀ ਜਗ੍ਹਾ ਵੀ ਖੋਲੀ।
ਉਹ ਤੇ
ਤੇ ਆ ਮੇਰੇ ਇੱਥੇ ਵੇਖੀ ਤਾਂ ਰੌਣਕਾਂ ਲੱਗਣੀਆਂ, ਚੀਂ ਚੀਂ ਪਈ ਹੁੰਦੀ ਆ ਇੱਥੇ।
ਤੇਰੇ ਕੋ ਕੰਡੇ ਵੱਜਣਗੇ ਬੇਰੀ ਕਰਕੇ ਤੇਰੇ।
ਆਹ ਬੇਰੀ ਕਰਕੇ ਆ ਮਾੜੀ ਹੁੰਦੀ ਆ, ਤੇਰੇ ਵਰਗਾ ਬੇਸੁਧਰਾ ਕੇ ਚੇਲੇ ਮਗਰ ਲਾ ਕੇ ਪੱਟ ਦਿੰਦਾ।
ਪਹਿਲੀ ਗੱਲ ਤਾਂ ਊਂ ਪਹਿਲਾਂ ਤਾਂ ਤੇਰਾ ਊਂ ਨੁਕਸਾਨ ਹੋਊਗਾ, ਮਾੜੀ ਬਹੁਤ ਹੁੰਦੀ ਆ।
ਕੋਈ ਨੁਕਸਾਨ ਨਹੀਂ ਬਾਈ, ਹਰੇਕ ਵਾਰੀ ਦੋ ਕਿੱਲੇ ਬੈ ਲੈਣਾ ਆ, ਤਿੰਨ ਮੰਜ਼ਲੀ ਕੋਠੀ ਠੋਕੀ ਆ, ਕੋਈ ਨੁਕਸਾਨ ਨਹੀਂ।
ਕਿਹੜੇ ਫੰਡ ਚੋਂ? ਫੰਡ ਚੋਂ ਲੈਣਾ ਦੋ ਕਿੱਲੇ ਬੈ?
ਤੇ ਆ ਤਿੰਨ ਡਰਮ ਪਏ ਆ ਇੱਧਰ ਆਵੇ,
ਨਹੀਂ, ਦੋ ਕਿੱਲੇ ਬੈ ਲੈਣਾ ਸਰ, ਫੰਡ ਆਉਂਦਾ।
ਆ ਤਿੰਨ ਡਰਮ ਪਤਾ ਕਿਹਦੇ ਵਾਸਤੇ ਆ? ਕਾਹਦੇ ਵਾਸਤੇ ਤਿੰਨ ਡਰਮ ਇਹ?
ਆਪਦੇ ਖਾਣ ਨੂੰ ਪਸ਼ੂ ਤੇਰੇ ਰੱਖਿਆ, ਪਸ਼ੂਆਂ ਖਾਤਰ ਹੋਣਗੇ।
ਆਪਦੇ ਮੈਂ ਕਿੰਨੀ ਖਾਣੀ ਆ, ਚਾਰ ਤਾਂ ਜੀ ਆ। ਇਹਨਾਂ ਵਾਸਤੇ ਗੁੱਲੀ ਡੰਡਾ, ਕਣਕ, ਜੌਂ, ਕੰਗਣੀ ਸਾਰਾ ਕੁਝ ਪਾਉਣਾ। ਮਹਿੰਗੀ ਬਾਹਠ ਰੁਪਏ ਹੈ ਕੰਗਣੀ।
ਕੰਗਣੀ ਤਾਂ ਲੋਕਾਂ ਤੋਂ ਆਪ ਤੋਂ ਨਹੀਂ ਖਾਧੀ ਜਾਂਦੀ।
ਹਾਂ, ਇਹਨਾਂ ਨੂੰ ਪਾਉਣਾ ਕੋਦਰਾ। ਇਹਨਾਂ ਦਾ ਦਸਵੰਧ ਕੱਢਣਾ ਮੈਂ, ਜਿਹੜਾ ਗੁਰੂ ਨੇ ਆਖਿਆ ਦਸਵੰਧ, ਉਹ ਗਰੀਬ ਵਾਸਤੇ, ਜੀਵ ਜੰਤੂ ਵਾਸਤੇ ਆਖਿਆ ਸੀਗਾ।
ਕੋਦਰਾ
ਦਸਵੰਧ ਐ ਨਹੀਂ ਸੀਗਾ ਬਈ ਜਾ ਕੇ ਗੁਰਦੁਆਰੇ ਸੰਗ ਮਰ ਮਰਦਾ ਪੱਥਰ ਤੇ ਪੈਸੇ ਲਾ ਦੇ।
ਨਹੀਂ,
ਇਹਨਾਂ ਦੇ ਦਸਵੰਧ ਕੱਢਦਾ ਮੈਂ।
ਕਿੰਨੀ ਖਵਾ ਜਾਨਵਰਾਂ ਨੂੰ? ਜਾਨਵਰਾਂ ਨੂੰ ਕਿੰਨੀ, ਦੋ ਕਿੱਲੋ ਖਵਾ ਨਾ ਮਹੀਨੇ ਦੀ?
ਕਿਹੜੀ ਦੋ ਕਿਲੋ, ਪੰਜ ਸੱਤ ਕਿਲੋ ਡੇਲੀ ਦਾ ਦਾਣਾ ਹੁੰਦਾ।
ਆਹੋ।
ਆਵੇ ਸਾਰਾ ਦਿਨ ਪਿਆ ਰਹੂਗਾ ਇੱਥੇ।
ਅੱਛਾ,
ਆਹ ਵੀ ਪਿਆ, ਆਹ ਪਾਣੀ ਰੱਖਿਆ ਸਾਫ਼, ਆਹ ਬਾਜਰਾ ਵੇਖ, ਆਹ ਕੰਗਣੀ ਦੇਖ, ਆਹ ਵਿੱਚ ਚੌਲਾਂ ਦੀ ਬਾਜਰਾ ਸਾਰਾ ਕੁਝ ਪਾਇਆ ਇਹਦੇ ਵਿੱਚ। ਆ ਕਿੰਨਾ ਕੁ ਗੰਦ ਮਾਰਤਾ ਵਿਖਾ ਇੱਥੇ ਕਿੰਨੀਆਂ ਬਿੱਠਾਂ।
ਭਰਾਵਾ ਬੁੜੀਆਂ ਪਿੱਛੇ ਲੱਗ ਲੱਗ ਕੇ ਤੁਸੀਂ ਆਲਣੇ, ਤੁਹਾਡੇ ਵਰਗੇ ਤਾਂ ਗੋਲਾ ਕਬੂਤਰ ਲਾ ਲਏ, ਤੁਸੀਂ ਤਾਂ ਡਾਂਗ ਮਾਰ ਮਾਰ ਕੇ ਆਲਣਾ ਹੀ ਢਾਹ ਦਿੰਦੇ, ਵਿੱਚ ਆਂਡੇ ਵੀ ਨਹੀਂ ਵੇਂਦੇ ਵੀ ਬੱਚੇ ਕੱਢ ਲੈਣ ਦੇ।
ਅੱਛਾ ਯਾਰ, ਉਹ ਫਿਰ ਗੰਦ ਪਾਉਂਦੇ ਆ।
ਇਹਨਾਂ ਨੇ ਵੀ ਰਹਿਣਾ ਯਾਰ, ਇਹਨਾਂ ਦੀ ਧਰਤੀ ਆ ਭਰਾਵਾ, ਇਹ ਕਿੱਥੇ ਰਹਿਣਾ?
ਇਹਦੇ ਨਾਲ ਤਾਂ ਆਪਾਂ ਕਰਾਉਣਾ ਕੀ ਆ।
ਫੇਰ ਇੱਕ ਹੋਰ ਕਹਿੰਦੇ ਆ, ਕਹਿੰਦੇ ਬਈ ਸਿਆਲ ਸਿਆਲ ਬੱਕਰੇ ਦਾ ਮੀਟ ਖਾਈ ਗਿਆ ਤੇ ਹੁਣ ਇਹ ਵਾਤਾਵਰਨ ਪ੍ਰੇਮੀ ਬਣਿਆ। ਉਹ ਭਰਾਵਾ ਫਾਰਮਿੰਗ ਆ, ਉਹ ਦੇਸੀ ਮੁਰਗਾ ਹੋ ਗਿਆ, ਮਛਲੀ ਹੋ ਗਈ, ਫਿਸ਼ ਫਾਰਮ ਹੋ ਗਏ, ਪੈਗ ਫਾਰਮ ਹੋ ਗਿਆ, ਉਹ ਚੀਜ਼ਾਂ ਅਲੱਗ ਹੈ, ਇਹਨਾਂ ਦਾ ਅਲੱਗ। ਇਹ ਚੀਜ਼ਾਂ ਖਤਮ ਹੋਣ ਵਾਲੀਆਂ। ਇਹ ਉਹ ਫਾਰਮਿੰਗ ਉਹਨਾਂ ਨੂੰ ਪੈਦਾ ਕੀਤਾ ਜਾਂਦਾ। ਜਿਹੜੇ ਤੂੰ ਕਹਿੰਦਾ ਲੱਕੜ ਦੇ ਬਣਾ ਲਏ, ਉਹ ਲੱਕੜ ਦੀ ਮੈਂ ਵਣ ਦੀ ਜਾਂ ਟਾਹਲੀ ਦੀ ਥੋੜਾ, ਉਹ ਮੈਂ ਵਰਤੀ ਹੈ ਜਿਹੜੀ ਆ ਆਪਣੇ ਪਪੂਲਰ ਹੈ, ਸਪੈਦਾ, ਇਹ ਇੱਕ ਆਪਾਂ ਨੂੰ ਕਮਾਈ ਵਾਲੇ ਉਹ ਹੈ, ਪੰਜ ਸਾਲਾਂ 'ਚ ਹੋ ਜਾਂਦੇ ਆ, ਛੇ ਸਾਲ 'ਚ ਵਢਾ ਦਿਓ, ਫੇਰ ਲਾ ਲਿਓ, ਪਰ ਫੇਰ ਵੀ ਪੰਜ ਸਾਲ ਤਾਂ ਮੈਂ ਉਹ ਕਰਦਾ।
ਤੇ ਜੇ ਇਹ ਜਾਨਵਰ, ਜਿਵੇਂ ਤੂੰ ਕਹਿੰਦਾ ਵੀ ਇਹ ਤਾਂ ਰਹਿਣ ਵਾਸਤੇ ਜਗ੍ਹਾ ਬਣਾਤੀ, ਮੰਨ ਲਾ ਇਹ ਜਾਨਵਰ ਨਾ ਰਹਿਣ ਨੂੰ ਜਗ੍ਹਾ ਮਿਲੇ, ਇਹ ਮਰ ਜਾਣ, ਮੁੱਕ ਜਾਣ, ਖਤਮ ਹੋ ਜਾਣ, ਤੇ ਆਪਾਂ ਨੂੰ ਕੀ ਨੁਕਸਾਨ ਆ?
ਤੇ ਨੁਕਸਾਨ ਕਿਉਂ ਨਹੀਂਗਾ? ਜਿਹੜੀ ਦੁਨੀਆ ਇਹਨਾਂ ਤੇ ਤਾਂ ਖੜੀ ਆ, ਕੀੜੇ ਮਕੌੜੇ ਢਾਹ ਲੈਣਗੇ ਇਹ, ਜਿਹੜੇ ਆਪਾਂ ਨੂੰ ਹਾਨੀਕਾਰਕ ਕੀੜੇ ਆ ਉਹਨਾਂ ਨੂੰ ਖਾਂਦੇ ਆ ਇਹ।
ਆਪਾਂ ਕਰਾਉਣਾ ਕੀ ਹੈ? ਮਿੱਤਰ ਕੀਟ ਕਹਿੰਦੇ ਜਿਹਨਾਂ ਨੂੰ।
ਹਾਂ, ਮਿੱਤਰ ਕੀਟ ਦਾ ਆਪਾਂ ਨੂੰ ਮਿੱਤਰ ਉਹ ਆ, ਇਹ ਜਿਹੜੇ ਮਾੜਾ ਨੁਕਸਾਨ ਆ, ਜਿਵੇਂ ਉਹ ਜਿਹੜਾ ਆਪਾਂ ਨੂੰ ਬਿਮਾਰੀ ਲਾਉਣੀ ਆ ਉਹਨਾਂ ਨੂੰ ਖਾਂਦੇ ਆ ਇਹ।
ਹੂੰ।
ਇਹਨਾਂ ਦਾ ਚੱਕਰ ਬਣਿਆ, ਰੱਬ ਨੇ ਚੱਕਰ ਬਣਾਇਆ ਸਾਰਾ। ਜਦੋਂ ਇਹਨਾਂ 'ਚ ਚੀਜ਼, ਹੁਣ ਮਧੂ ਮੱਖੀ ਤੇ ਤਿਤਲੀ ਤੋਂ ਆਪਣਾ ਸਾਰਾ ਪਰਾਗਣ ਹੁੰਦਾ, ਸਾਰੀ ਦੁਨੀਆ ਉਹ ਤੇ ਜਾਂਦੀ ਹੈ।
ਉਹ ਤੋਂ
ਜਿੱਦਣ ਮਧੂ ਮੱਖੀ ਮਰ ਗਈ ਤੇ ਇੱਕ ਤਿਤਲੀ ਮਰ ਗਈ, ਉਦਣ ਸਾਰੀ ਦੁਨੀਆ ਇੱਕ ਥਾਂ ਤੇ ਐਂ ਹੋ ਜੂਗੀ, ਖਤਮ ਹੋ ਜੂਗੀ। ਇਹਨਾਂ ਦੇ ਸਿਰ ਤੇ ਖੜੀ ਹੈ ਸਾਰੀ।
ਅੱਛਾ ਯਾਰ,
ਹਾਂ, ਹੁਣ ਉਹ ਬੋਰਡ ਲਾਇਆ ਤੇਰੇ, ਕਹਿੰਦਾ ਗੰਦ ਪਾਉਂਦਾ ਬੁੜੀਆਂ, ਕਈ ਦਰਖਤ ਪੱਟ ਦਿੰਦੇ, ਨਿੰਮ ਪਟਾ ਦਿੰਦੇ ਆ। ਉਹਨੇ ਇੱਕ ਮਹੀਨਾ ਕਟੋਲੀਆਂ ਸਿੱਟਣੀਆਂ ਹੁੰਦੀਆਂ ਥੱਲੇ, ਮੱਖੀਆਂ ਆਉਂਦੀਆਂ, ਮੱਖੀਆਂ ਆਉਂਦੀਆਂ, ਮੱਖੀਆਂ ਨੂੰ ਇਹ ਖਾ ਜਾਂਦੇ ਆ। ਇਹਨਾਂ ਦਾ ਚੱਕਰ ਬਣਿਆ ਕੋਈ। ਉਹ ਵਿਖਾ ਮੱਖੀ ਕਿੱਥੇ ਆਈ ਹੈ
ਵੀ ਹੁਣ ਤਾਂ ਘਰਾਂ 'ਚ ਅਗਲਾ ਕਹਿੰਦਾ ਸੋਹਣੇ ਦਰਖਤ ਲਾਓ ਨਾ, ਇਹ ਤਾਂ।
ਭਰਾਵਾ। ਨੈਗੇਟਿਵ ਨਾ ਕਰਿਆ ਕਰੋ। ਇਹ ਆਲ ਨੇ ਜਿਹੜਾ ਆਲ ਨੇ ਤੁਸੀਂ ਇਹ ਨਹੀਂ ਲਾਉਣੇ ਲੱਕੜ ਦੇ ਨਾਲ ਆ, ਤੁਹਾਡੇ ਕੋਈ ਕੁੱਜਾ ਪਿਆ, ਕੋਈ ਤੌੜਾ ਪਿਆ ਪੁਰਾਣਾ, ਉਹਦਾ ਲਾ ਦੇ ਤੂੰ। ਕੋਈ ਪੈਪ ਪਈ ਹੈ ਤੇਰੇ ਕੋਲੇ ਪਲਾਸਟਿਕ ਦੀ, ਲੈ ਪੈਪ ਚ ਆ ਜਾਣਗੀਆਂ ਦੇਸੀ ਚਿੜੀਆਂ। ਅੱਗੇ ਪਤੰਦਰੋਂ ਕਿੰਨਾ ਜੀਵ ਜੰਤੂ ਦਾ ਸਾਰਾ ਤਾਂ ਖਤਮ ਕਰਤਾ ਤੁਸੀਂ। ਟਾਵਰਾਂ ਨੇ ਨਹੀਂ ਖਤਮ ਕਰੀਆਂ, ਟਾਵਰਾਂ ਦੇ ਕਿਤੇ ਇਹ ਗੱਲਾਂ ਡਾਈਆਂ ਵੀ ਟਾਵਰ ਲਾ ਕੇ ਤਾਂ ਖਤਮ ਹੋਊਗਾ, ਟਾਵਰਾਂ ਟੂਰਾਂ ਨਾਲ ਨਹੀਂ ਖਤਮ ਹੋਊਗਾ, ਇਹਨਾਂ ਨੂੰ ਜਗ੍ਹਾ ਹੀ ਨਹੀਂ ਮਿਲੀ।
ਹੂੰ।
ਆ ਮੇਰੇ ਵਾਲੀ ਟਾਵਰ ਕਿੱਧਰ ਗਏ ਹੁਣ? ਇੱਥੇ ਇਹਨਾਂ ਨੂੰ ਪਤਾ ਕੋਈ ਖਤਰਾ ਨਹੀਂ, ਐ ਖੇਡਦੀਆਂ ਫਿਰਦੀਆਂ ਇਹ, ਸਾਰੀ ਜਗ੍ਹਾ ਦਿੱਤੀ ਐ ਇਹਨਾਂ 'ਚ, ਨਾ ਕੋਈ ਇਹਨਾਂ ਨੂੰ ਸ਼ਿਕਾਰੀ ਜਾਨਵਰ ਉਹ ਕਰ ਸਕਦਾ। ਉਹ ਨਿੱਕੇ ਨਿੱਕੇ ਬਣਾਏ ਅੱਡੋ ਅੱਡ।
ਫਿਰ ਹੁਣ ਕੀ ਕਰਨਾ ਚਾਹੀਦਾ ਸਾਰਿਆਂ ਨੂੰ?
ਹੁਣ ਜਿਹੜੇ ਖੂਹਾਂ 'ਚ ਹੁੰਦੇ ਸੀਗੇ, ਟਿੱਬਿਆਂ 'ਚ ਹੁੰਦੇ ਸੀਗੇ ਨਿਉਲੇ, ਸੱਪ, ਸਾਰਾ ਕੁਛ, ਤੋਤੇ ਤਾਤੇ ਉਹ 'ਚ ਰਹਿੰਦੇ ਹੁੰਦੇ ਸੀਗੇ। ਕੋਚਰ ਕੋਚਰ ਹੁਣ ਕਿਹੜੇ ਦਰਖਤ ਤੇ ਪਾਉਂਦਾ?
ਨਹੀਂ, ਹੁਣ ਫਿਰ ਸਾਰੇ ਲੋਕਾਂ ਨੂੰ ਹੁਣ ਕੀ ਕਰਨਾ ਚਾਹੀਦਾ ਫਿਰ? ਹੱਲ ਇਹ ਜੇ ਪੰਛੀਆਂ ਨੂੰ
ਇਹਨਾਂ ਦਾ ਥਾਂ ਦਿਓ, ਇਹਨਾਂ ਦਾ ਹਿੱਸਾ ਦਿਓ।
ਹੁਣ
ਜੇ ਨਹੀਂ ਕੋਠੀ 'ਚ ਲਾਉਣਾ, ਪਾਸੇ ਲਾ ਲਓ, ਆ ਆਪਦੇ ਘਰੇ ਬਣਾ ਬਣਾ
ਹੁਣ ਲੈਟਰ ਤਾਂ ਅਗਲਾ ਪਾਊਗਾ ਹੀ, ਹੁਣ ਨਾ ਤਾਂ ਕੋਈ ਟਾਇਲ ਬੱਤੇ ਵਾਲਾ ਰਹਿ ਗਿਆ, ਸਰਕਾਨੇ ਵਾਲਾ ਵੀ ਨਹੀਂ।
ਛੱਤ ਤੇ ਬਣਾ ਦਿਓ ਕੋਈ, ਤੇ ਆਹ ਲਾ ਦੇ ਪੈਪ। ਹੁਣ ਕਈ ਤਾਂ ਇਹਦੇ ਵੀ ਕਮੈਂਟ ਕਰਦੇ, ਕਹਿੰਦੇ ਪੈਪ ਗਾਲਤੀ, ਇਹਦਾ ਹੋਰ ਕੁਛ ਬਣਾ ਲੈਂਦਾ। ਲੈ ਐਂ ਬਣਾ ਕੇ ਲਾ ਦੇ ਜੇ ਨਹੀਂ ਤੁਸੀਂ ਕੀ ਗੰਦ ਪਾ ਦੇਣਗੇ ਯਾਰ ਇਹ।
ਹਾਂ,
ਹੁਣ ਬਿੱਠਾਂ ਦਾ ਕਰਨਗਾ ਯਾਰ, ਬਿੱਠਾਂ ਇਹਨਾਂ ਦਾ ਵੀ ਕੋਈ ਉਹ ਆ।
ਇਹ ਤੂੰ ਛੇ ਆਲਣੇ ਪਾਤੇ ਹਨਾ ਤੂੰ ਇਹ, ਤੇ ਛੇ ਜਾਨਵਰ
ਛੇ ਘਰ ਦਿੱਤੇ ਆ ਮੈਂ।
ਜੇ ਇਹ ਘਰ ਤੂੰ ਨਾ ਦਿੰਦਾ, ਇਹ ਜਾਨਵਰ ਕਿੱਥੇ ਰਹਿੰਦੇ?
ਭਰਾਵਾ ਆ ਨਾ ਜਿਹੜਾ ਤੇਰਾ ਚੈਨਲ ਬਣਿਆ, ਇਹਨੂੰ ਚੰਗੀ ਸੇਧ ਦੇ ਇਹਨਾਂ ਤੇ, ਹਰੇਕ ਗੱਲ 'ਚ ਨੈਗੇਟਿਵ ਨਾ ਲੈ ਕੇ ਆਇਆ ਕਰ।
ਨਹੀਂ, ਆਹ ਜੇ ਇਹ ਨਾ ਤੂੰ ਆਲਣੇ ਪਾਉਂਦਾ, ਇਹ ਜਾਨਵਰ ਕਿੱਥੇ ਰਹਿੰਦੇ ਫਿਰ?
ਇਹ ਮਰ ਜਾਂਦੇ, ਪੈਦਾ ਹੀ ਨਹੀਂ ਹੋਣੇ ਸੀ ਇਹਨਾਂ ਨੇ, ਪਤਾ ਨਹੀਂ ਗਾਂਹ ਕਿੰਨੀ ਦੀ ਕਿੰਨੇ ਪੈਦਾ ਕਰਨਾ।
ਮਰ ਜਾਂਦੇ।
ਆਹ ਦਿਖਾ ਦੇ, ਆਹ ਵੇ ਲੈ, ਆਹ ਵੇ ਆ ਨਿੱਕਾ
ਆਹ ਦਰਖਤ ਕੀ ਆ ਇਹ? ਕਿਹੜਾ ਇਹ?
ਹੁਣ ਪੁੱਛ।
ਨਹੀਂ, ਆਹ ਕਿਵੇਂ ਇਹਨਾਂ 'ਚ ਵੀ ਖੁੱਡਾ ਹੁਣ?
ਹਾਂ, ਇਹ ਖੁੱਡਾਂ ਛੱਡੀਆਂ ਮੈਂ, ਚਿੜੀਆਂ ਆਉਣਗੀਆਂ ਇਹ 'ਚ।
ਨਿੱਕੀਆਂ ਚਿੜੀਆਂ ਜਿਹੜੀਆਂ।
ਹਾਂ, ਆਹ ਜੰਗਲ ਜਲੇਬੀ ਆ, ਇਹ ਤਾਂ ਮਲੇ ਲਾਏ ਆ ਮੇਰੇ, ਵਣ ਲਾਏ ਆ ਪੁਰਾਣੇ। ਆਹ ਹੁਣ ਆਹ ਵੇਖ, ਅੱਗੇ ਝਾੜ ਵਾਲੇ ਹੁੰਦੇ ਸੀਗੇ, ਮਲੇ ਹੁੰਦੇ ਸੀ, ਕਰੀਰ ਹੁੰਦੇ ਸੀ, ਉਹਨਾਂ 'ਚ ਜਿਹੜੇ ਦੂਜੇ ਆਪਦੇ ਜੰਗਲੀ ਜਾਨਵਰਾਂ ਤੋਂ ਬਚਣ ਦੇ ਮਾਰੇ ਉਹ ਚਾਲਨੇ।
ਹਾਂ।
ਆਹ ਹੁਣ ਆਹ ਵੇਲ ਹੈ, ਇਹ ਤੁਸੀਂ ਬੌਂਗਣ ਮਿਲੀ ਆ, ਇਹ ਇਹ ਲਾ ਲਓ ਤੁਸੀਂ, ਇਹ 'ਚ ਇੰਨੀਆਂ ਚਿੜੀਆਂ ਆ ਜਾਣਗੀਆਂ।
ਹੂੰ।
ਇਹ ਹਰੇਕ ਜੀਵ ਜੰਤੂ ਦਾ ਅਲੱਗ ਆ ਬਈ। ਹੁਣ ਇਹਦੇ ਵਿੱਚ ਤੋਤਾ ਨਹੀਂ ਆ ਸਕਦਾ, ਇਹ ਆਲਣਾ ਹੀ ਚਿੜੀ ਵਾਸਤੇ ਲਾਇਆ। ਉਹ ਅਸੀਂ ਤੋਤੇ ਵਾਲਿਆਂ 'ਚ ਹੋਰ ਨਹੀਂ ਜਾਨਵਰਾਂ, ਕਬੂਤਰਾਂ ਵਾਲੇ ਅੱਡ ਲਾਏ ਆ।
ਅੱਛਾ, ਚਲ ਐਂ ਕਰ, ਦੇਖ ਭਰਾਵਾ, ਮੈਂ ਤਾਂ ਰਹਿੰਦਾ ਸ਼ਹਿਰ 'ਚ, ਮੇਰੇ ਕੋਲ ਥਾਂ ਤਾਂ ਨਹੀਂ, ਤੂੰ ਮੈਨੂੰ ਪੰਜ ਸੱਤ ਆਲਣੇ ਆਲਣੇ ਦ ਆਲਣੇ ਦਵਾ ਦੇ ਕਿੱਥੋਂ।
ਤੂੰ ਆਲ ਕਿੰਨੇ ਮਰਜ਼ੀ ਲੈ ਭਰਾਵਾ, ਜਾਂ ਤੁਹਾਡੇ ਵਰਗੇ ਤਾਂ ਸਾਨੂੰ ਚਾਹੀਦੇ, ਮੰਗੋ ਸਹੀ ਸਾਥੋਂ ਤੁਸੀਂ। ਕਿਹੜਾ ਚਾਹੀਦਾ?
ਚੱਲ ਲੈ ਜਾਨਾ ਯਾਰ, ਮਾਫ ਕਰ ਦੀ ਯਾਰ, ਮੈਂ ਗਲਤ ਬੋਲਤਾ ਅਸਲ 'ਚ।
ਲੱਕੜ ਵਾਲਾ ਚਾਹੀਦਾ? ਗਲਤ ਨਹੀਂ ਯਾਰ, ਤੁਸੀਂ ਭਰਾਵਾ ਲਹੂ ਪੀ ਗਏ ਸਾਡਾ।
ਤੇਰੇ ਉਹ ਪੈਸੇ ਲੈ ਲਈ ਮੈਥੋਂ ਯਾਰ, ਉਹ ਜਿਹੜਾ ਮੇਰਾ ਭੰਨਿਆ ਕਿੰਨਾ।
ਆ ਲੈ, ਆ ਇੱਕ ਮੰਜ਼ਲਾ ਆਹ ਆ ਇਹਦੇ ਉੱਤੇ ਬਹਿ ਕੇ ਖਾਊਗਾ।
ਇਹ 'ਚ ਕਿਹੜਾ ਜਾਨਵਰ ਰਹੂਗਾ?
ਇਹ 'ਚ ਤੋਤਾ ਵੀ ਆ ਸਕਦਾ, ਕਟਹਿਰ ਵੀ ਆ ਸਕਦੀ ਆ।
ਅੱਛਾ, ਇਹ ਡੂੰਘਾ ਬਹੁਤ ਹੈ। ਕਟਿਆਰ।
ਹਾਂ, ਆ ਲੈ, ਆਹ ਅਲੱਗ ਆ, ਆਹ ਦੂਜਾ ਬਣਾਇਆ ਲੈ, ਡਿਜ਼ਾਈਨ ਵਾਧੂ ਆ।
ਅੱਛਾ,
ਇਹ ਤੁਸੀਂ ਘਰੇ ਵੀ ਬਣਾ ਸਕਦੇ ਹੋ ਜੇ ਤੁਸੀਂ ਦੂਰ ਦੇ ਹੈਗੇ ਆ।
ਤੇ ਜੇ ਇਹ ਕਿਸੇ ਨੇ ਬਣਿਆ ਬਣਾਇਆ ਲੈਣਾ, ਉਹ ਕਿੱਥੋਂ ਲਊਗਾ ਫਿਰ?
ਤੇ ਆਹ ਨੰਬਰ ਦਿੱਤਾ ਮਿਸਤਰੀ ਦਾ, ਉਹਨੂੰ ਫੋਨ ਕਰ ਲਈ।
ਕਿਹੜਾ ਆਹ
ਹਾਂ, ਨਾਲੇ ਇਹਦਾ ਰੁਜ਼ਗਾਰ ਚੱਲ ਜੂ ਵਿਚਾਰੇ ਦਾ।
ਆ ਜਿਹੜਾ ਨੱਬੇ ਪੰਜ ਸੌ ਅਠਾਹਠ ਪਚਵੰਜਾ ਇੱਕ ਅਠਵੰਜਾ।
ਹਾਂ, ਇਹ ਬਈ ਸਾਥ ਦਿਆ ਕਰੋ। ਦੋ ਚਾਰ ਮੁੰਡੇ ਨੇ ਨਾ ਕੰਮ ਚਲਾਇਆ ਸੀਗਾ, ਪਰਮਜੀਤ ਧੌਲਾ ਸੀਗਾ ਤੇ ਬੀੜ ਵਾਲੇ ਸੀ, ਸੀਰ ਵਾਲੇ ਸੀਗੇ, ਪਰ ਉਹਨਾਂ ਨੇ ਲੋਕਾਂ ਨੇ ਸਾਥ ਨਹੀਂ ਦਿੱਤਾ ਉਹਨਾਂ ਦਾ।
ਹੂੰ।
ਅਗਲਾ ਜੇਬ ਚੋਂ ਵਿਚਾਰਾ ਕਿੰਨਾ ਕੋਈ ਲਈ ਜਾਵੇ।
ਨਹੀਂ, ਇਹ ਮੈਂ ਲੈ ਲੈਣਾ ਬਾਈ ਤੋਂ, ਆ ਬਾਈ ਤੋਂ ਮੈਂ ਲੈ ਲੈਣਾ ਦਸ ਪੰਦਰਾਂ ਆਲਣੇ ਹੋਰ ਲੈ ਲੈਣਾ, ਲਾ ਲੈਣੇ ਆਪਾਂ।
ਇਹ ਲਾ ਤੂੰ ਸਾਰੇ ਉੱਥੇ ਲਾਈ। ਆਹ ਵੇਖ, ਇਹ ਉਹ ਆ, ਉਹ ਵੀ ਸਾਡਾ ਲਾਇਆ, ਇਹ ਕਬੂਤਰ ਵਾਲਾ, ਇਹ ਚ ਕਬੂਤਰ ਹੀ ਲਾਊਗਾ।
ਅੱਛਾ, ਇਹ ਐ ਐਂ ਲੱਗੂਗਾ।
ਹਾਂ, ਨਾਲੇ ਸੋਹਣੇ ਲੱਗਣਗੇ, ਨਾਲੇ ਤੁਹਾਡੇ ਜਵਾਕਾਂ ਨੂੰ ਪਤਾ ਲੱਗੂ ਵੀ ਕੋਈ ਜੀਵ ਜੰਤੂ ਹੁੰਦੀ ਹੈ।
ਅੱਛਾ, ਇਹ ਐਸ ਲੋਟ ਲੱਗੂਗਾ,
ਸਾਰੀ ਪਤੰਦਰੋਂ ਕੋਠੀ ਬੰਦ ਆ, ਆਪ ਹੀ ਤੂੰ ਖੁੱਡਾ ਬਣਾ ਲਿਆ।
ਐਂ ਲਾ ਦੇਣਾ ਹਨਾ, ਇਹ
ਹਾਂ, ਐ ਲਾ ਦੀ ਤੂੰ।
ਪੇਚ ਲੱਗ ਕੇ ਇੱਕ ਨਾ।
ਹਾਂ, ਹੁਣ ਜੇ ਡਿਲੀਟ ਨਾ ਕਰੀਂ ਜਿਹੜਾ ਤੂੰ ਤੇਰਾ ਮੈਂ ਹਜ਼ਾਰ ਲਾਇਆ ਪਹਿਲਾਂ, ਇਹ ਨਾ ਲੋਕਾਂ ਦਾ ਦਿਮਾਗ ਖੋਲ੍ਹਣੇ, ਲੋਕ ਇਹੀ ਕਮੈਂਟ ਕਰਦੇ ਆ ਥੱਲੇ, ਮਜਾਲ ਨੇ ਨਾਮ ਨਾਲ ਆਲਸੀ ਪਖੰਡਬਾਜੀ ਉਹ ਬਈ।
ਠੀਕ ਹੈ, ਚਲ ਬਸ, ਨਹੀਂ ਆਪੇ ਪਤਾ ਲੱਗ ਹੀ ਗਿਆ ਹੁਣ ਤਾਂ ਬਈ।
ਇਹ
ਆ ਚਲ, ਜਿਹਨੇ ਵੀ ਮੰਗਾਉਣੇ ਹਨਾ, ਆਹ ਨੰਬਰ ਤੇ ਮੰਗਾ ਲਿਓ ਹਨਾ, ਵੀ ਆਹ ਨੰਬਰ ਤੇ ਮਿਲ ਜਾਣਗੇ ਨਾ।
ਕਿੰਨੇ ਮਰਜ਼ੀ ਮੰਗਾ ਲਓ ਜੀ ਬਈ, ਉਨੀ ਆ ਜਾਣੇ।
ਇਹ ਕਿ- ਕਿੱਥੋਂ ਦਾ ਬਾਈ? ਅਹ ਮਤਲਬ ਧਨੌਲੇ ਵਾਲਾ ਬਾਈ
ਇਹ ਨਹੀਂ ਪੈਸੇ ਲਾਉਣੇ, ਇਹ ਨਹੀਂ ਪੈਸੇ ਲਾਉਣੇ ਤੁਸੀਂ ਆਪਣੇ ਆਪ ਇੱਥੇ ਆ ਉਹ ਕੁੱਜਾਂ ਦੇ ਬਣਾਏ ਆ ਮੇਰੇ ਉਹ ਵੇ ਸਾਰੇ, ਠੀਕ ਆ।
ਆਪ ਵੀ ਬਣਾ ਸਕਦਾ ਘਰੇ?
ਕੁੱਜਾ ਕੋਈ ਤੌੜਾ ਲੈ ਲਓ, ਉਹ ਚ ਮੂਹਰਾ ਕੱਢ ਲਓ, ਪੈਪ ਲੈ ਲਓ ਚਾਰ ਇੰਚੀ। ਆਹ ਪੈਪ ਦਿਖਾ ਦੇ ਯਾਰ ਬਈ, ਆ ਇਹਨੂੰ ਆਹ ਪੈਪ ਤੇ ਲਾ ਕੇ ਦੋਵੇਂ ਪਾਸੇ ਇਹ ਚ ਦੇਸੀ ਚਿੜੀ।
ਅੱਛਾ, ਇੱਕ ਪਾਸੋਂ ਬੰਦ ਕਰਤੀ
ਹਾਂ, ਇੱਕ ਮੂਹਰੀ ਕੱਢਣੀ ਆ ਬਸ, ਜਾਂ ਇੱਕ ਪਾਸੇ ਖੁੱਲਾ ਛੱਡ ਦਿਓ।
ਤੇ ਤਾਂ ਡੂੰਗੀ ਬਹੁਤ ਆ ਇਹਦੇ ਚ ਫਿਰ, ਕਿ ਵੱਧ ਚਿੜੀਆਂ ਜਾ ਵੜਦੀਆਂ।
ਨਹੀਂ ਨਹੀਂ, ਇੱਕ ਇੱਕ ਥਾਂ ਇੱਕ ਹੀ ਰਹਿਣੀ ਆ। ਉਹ ਹੁਣ ਮੈਂ ਉਹ ਵੇ ਪਲਾਸਟਿਕ ਦੇ ਡੱਬੇ ਪਏ ਸੀ, ਉਹਦਾ ਬਣਾਤਾ।
ਅੱਛਾ, ਰਹਿਣੀ ਕੁਛ ਲਾ ਦਿਓ।
ਹਾਂ, ਇਹਨਾਂ ਨੂੰ ਜਗ੍ਹਾ ਦੇਣੀ ਆ, ਆਲ ਨੇ ਇਹਨਾਂ ਨੇ ਆਪ ਹੀ ਪਾਉਣਾ, ਕੋਈ ਆਲਸੀ ਉਲਸੀ ਨਹੀਂ ਪਾਉਣਾ ਇਹਨਾਂ ਨੇ ਵਿੱਚ।